ਸੀਨੀਅਰ ਨੇ ਜੂਨੀਅਰ ਬੈਂਕ ਮੁਲਾਜ਼ਮ ਬੈਂਕ 'ਚ ਹੀ ਕੁੱਟਿਆ, ਗਲਾਵੇਂ ਤੋਂ ਫੜ ਖਿੱਚਿਆ, ਮਾਰੇ ਥੱਪੜ, ਸੁੱਟਿਆ ਥੱਲੇ। ਪੂਰੀ ਵਾਰਦਾਤ ਸੀਸੀਟੀਵੀ 'ਚ ਹੋਈ ਕੈਦ। ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸੇਲਜ਼ ਮੈਨੇਜਰ ਅਮਰੀਕ ਸਿੰਘ ਬੈਂਕ 'ਚ ਵੜਦਿਆਂ ਹੀ ਸਿੱਧਾ ਆਪਣੇ ਜੂਨੀਅਰ ਮੁਲਾਜ਼ਮ ਕੋਲ ਪਹੁੰਚ ਜਾਂਦਾ ਹੈ। ਆਉਂਦਿਆਂ ਸਾਰ ਹੀ ਸੇਲਜ਼ ਮੈਨੇਜਰ ਨੇ ਆਪਣੇ ਜੂਨੀਅਰ ਮੁਲਾਜ਼ਮ ਨੂੰ ਗਲਾਵੇਂ ਤੋਂ ਫੜ ਲਿਆ ਤੇ ਉਸ ਨੂੰ ਖਿੱਚਣਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਦੋਵਾਂ ਵਿਚਾਲੇ ਤਕਰਾਰ ਨੇ ਝੜਪ ਦਾ ਰੂਪ ਧਾਰਨ ਕਰ ਲਿਆ। ਦੋਵੇਂ ਬੈਂਕ ਦੇ ਅੰਦਰ ਹੀ ਥਾਪੜੋ ਥਾਪੜੀ ਹੋ ਗਏ, ਜਿਸ ਤੋਂ ਬਾਅਦ ਬੈਂਕ 'ਚ ਹੜਕੰਪ ਮਚ ਗਿਆ ਤੇ ਇਸ ਝੜਪ ਦੌਰਾਨ ਜੂਨੀਅਰ ਮੁਲਾਜ਼ਮ ਥੱਲੇ ਡਿੱਗ ਗਿਆ। ਇਹ ਹੈਰਾਨ ਕਰਦੀ ਘਟਨਾ, ਇਹ ਤਸਵੀਰਾਂ ਭਵਾਨੀਗੜ੍ਹ ਤੋਂ ਸਾਹਮਣੇ ਆਈਆਂ ਨੇ, ਜਿੱਥੇ ਜਨਾ ਸਮਾਲ ਫਾਈਨੈਂਸ ਬੈਂਕ ਦੇ ਸੇਲਜ਼ ਮੈਨੇਜਰ ਤੇ ਸੇਲਜ਼ਮੈਨ ਵੱਲੋਂ ਕੁੱਟਮਾਰ ਦੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਇਸ ਸੇਲਜ਼ਮੈਨ ਗੁਰਪ੍ਰੀਤ ਸਿੰਘ ਦਾ ਇਲਜ਼ਾਮ ਹੈ ਕਿ ਸੀਨੀਅਰ ਬੈਂਕ ਮੁਲਾਜ਼ਮ ਅਮਰੀਕ ਸਿੰਘ ਅਕਸਰ ਹੀ ਬਦਸਲੂਕੀ ਕਰਦੇ ਰਹਿੰਦੇ ਨੇ, ਜਿਸ ਕਰਕੇ ਹੀ ਉਸ ਵੱਲੋਂ ਨੌਕਰੀ ਤੋਂ ਅਸਤੀਫਾ ਦਿੱਤਾ ਗਿਆ ਸੀ ਤੇ ਇਸ ਦੇ ਚੱਲਦੇ ਵੀ ਅਮਰੀਕ ਸਿੰਘ ਵੱਲੋਂ ਉਸ ਨੂੰ ਤੰਗ ਪਰੇਸ਼ਾਨ ਅਜੇ ਵੀ ਕੀਤਾ ਜਾ ਰਿਹਾ ਹੈ।
ਮਸਲਾ ਐਕਚੁਅਲੀ ਇਹ ਸੀ ਜੀ, ਮੈਂ ਪਾ ਚੁੱਕਿਆ ਰਿਜ਼ਾਈਨ ਜੀ ਪਰਸੋਂ ਚੌਥੇ ਦਾ ਜੀ, ਕਿਉਂਕਿ ਪਹਿਲਾਂ ਹੀ ਮੈਂ ਰਿਜ਼ਾਈਨ ਪਾਇਆ ਸੀ ਪਹਿਲਾਂ, ਪਰ ਜਿਹੜਾ ਸਾਡੇ ਕਲਸਟਰ ਸਰ ਨੇ ਉਹਨਾਂ ਕਹਿੰਦੇ ਮੈਂ ਰਿਜ਼ਾਈਨ ਵਾਪਸ ਲੈ ਲਿਆ ਸੀ। ਠੀਕ ਆ, ਮੇਰੇ ਵਾਪਸ ਦਿੱਤਾ ਸੀ ਇਹਨਾਂ ਨੇ ਰਿਜ਼ਾਈਨ ਆਪਦੇ ਆਪੇ ਮੇਰਾ ਵਾਪਸ ਕਰਤਾ ਸੀ, ਕਿਉਂਕਿ ਇਹ ਬੰਦੇ ਦਾ ਮਿਸਬਿਹੇਵ ਇੰਨਾ ਜ਼ਿਆਦਾ ਆ। ਮੇਰੇ ਤੋਂ ਇਲਾਵਾ ਦੋ ਬੰਦੇ ਹੋਰ ਸੀ ਜਿਹੜੇ ਕਿ ਇਸੇ ਕਰਕੇ ਉੱਥੋਂ ਛੱਡ ਕੇ ਚਲੇ ਗਏ, ਉਹਨਾਂ ਨੇ ਨੋਟਿਸ ਸਰਵ ਨਹੀਂ ਕੀਤਾ, ਉਹ ਘਰੇ ਬੈਠੇ ਨੇ ਸੇਮ ਡੇ ਰਿਲੀਵ ਹੋ ਕੇ।
ਜਿਹੜੇ ਸੀਸੀਟੀਵੀ 'ਚ ਤੁਹਾਡੇ ਨਾਲ ਹੱਥੋਂ ਪਾਈ ਕਰ ਰਹੇ ਨੇ, ਉਹ ਉਹ ਕੌਣ ਨੇ, ਕੀ ਡੈਜ਼ਿਗਨੇਸ਼ਨ ਕੀ ਉਹਨਾਂ ਦਾ?
ਉਹ ਐਸਐਮ ਨੇ ਜੀ ਅਮਰੀਕ ਸਿੰਘ, ਠੀਕ ਹੈ ਜੀ, ਮੇਰੇ ਰਿਪੋਰਟਿੰਗ ਮੈਨੇਜਰ ਨੇ। ਮੈਨੂੰ ਰਾਤ ਸਾਢੇ ਛੇ ਵਜੇ ਫੋਨ ਕਰ ਰਹੇ ਨੇ ਵੀ ਤੂੰ ਘਰੋਂ ਵਾਪਸ ਆ, ਕਿਸੇ ਕਸਟਮਰ ਦੇ ਨਾਲ ਜਾ, ਉਹਦੇ ਘਰੋਂ ਜਾ ਕੇ ਸਾਈਨ ਕਰਾ ਕੇ ਲੈ ਕੇ ਆ ਉਹਦੀ ਜਨਾਨੀ ਦੇ। ਕੀ ਬੈਂਕ ਅਲਾਉ ਕਰਦੀ ਹੈ ਵੀ ਰਾਤ ਨੂੰ ਸਾਢੇ ਸੱਤ ਵਜੇ ਕਿਸੇ ਘਰੇ ਜਾਣਾ ਜੀ?
ਅੱਛਾ,
ਠੀਕ ਹੈ ਜੀ, ਮੈਂ ਉਹਨਾਂ ਕਿਹਾ ਮੈਂ ਸਰ ਮੈਂ ਨਹੀਂ ਆ ਸਕਦਾ, ਐਕਚੁਅਲੀ ਮੈਂ ਵਹਾਂ ਬਿਮਾਰ ਆ ਜੀ, ਮੈਂ ਨਹੀਂ ਆ ਸਕਦਾ ਨਾ ਵਾਪਸ ਸਾਢੇ ਸੱਤ ਵਜੇ।
ਤੁਸੀਂ ਰਿਜ਼ਾਈਨ ਵੀ ਪਾਇਆ ਹੋਇਆ?
ਮੈਂ ਰਿਜ਼ਾਈਨ ਪਾਇਆ ਹੋਇਆ ਜੀ।
ਫਿਰ ਕੀ ਕਹਿੰਦੇ?
ਮੈਨੂੰ ਕਹਿੰਦੇ ਤੇਰਾ ਰਿਜ਼ਾਈਨ ਜੋ ਕੋਈ ਨਹੀਂ ਹੈਗਾ, ਤੇਰੇ ਲੱਤਾਂ ਤੋੜਾਂਗੇ, ਤੈਨੂੰ ਘਰੋਂ ਕੱਢਾਂਗੇ ਅਸੀਂ। ਤੇ ਮੈਂ ਰਾਤ ਨੂੰ ਫੋਨ ਹੀ ਚੱਕਿਆ, ਰਾਤ ਬਹੁਤ ਗਲਤ ਬੋਲ ਰਹੇ ਸੀ, ਮੈਂ ਫੈਮਿਲੀ ਘਰੇ ਸੀ। ਤੇ ਅੱਜ ਸਵੇਰੇ ਆਪਣੇ ਮੈਡਮ ਨੇ ਸਨਾਜ ਜੀ, ਉਹਨਾਂ ਨੂੰ ਕਹਿੰਦੇ ਗੱਲ ਕਰਾਓ। ਮੈਂ ਸਹੀ ਨੌ ਵੱਜ ਕੇ ਇੱਕ ਮਿੰਟ ਤੇ ਐਂਟਰੀ ਕਰੀ ਹੈ ਜੀ, ਮੈਡਮ ਆਏ ਨੇ ਜੀ, ਫੋਟੋ ਲੋਕੇਸ਼ਨ ਪਾਈ ਹੈ ਜੀ। ਉਹਨਾਂ ਨੂੰ ਕਹਿੰਦੇ ਕਹਿੰਦੇ ਗੱਲ ਕਰਾ, ਉਹਨਾਂ ਨੇ ਫੋਨ ਆਨ ਕੀਤਾ ਜੀ ਤੇ ਸਾਨੂੰ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ ਫੋਨ ਦੇ ਵਿੱਚ ਮੈਡਮ ਦੇ ਸਾਹਮਣੇ ਜੀ।
ਅੱਛਾ, ਕੀ ਕੀ ਮੰਗ ਕਰਦੇ ਹੋ ਤੁਸੀਂ?
ਫਿਰ ਉਸ ਤੋਂ ਉਸ ਤੋਂ ਬਾਅਦ ਮੈਂ ਐਚ ਆਰ ਮੈਡਮ ਨੂੰ ਮੇਲ ਪਾਈ ਹੈ ਜੀ, ਠੀਕ ਹੈ ਜੀ, ਮੇਲ ਪਾਈ ਜੀ। ਤੇ ਉਸ ਤੋਂ ਬਾਅਦ ਵਿੱਚ ਮੈਨੂੰ ਇਹ ਕਹਿੰਦੇ ਤੇ ਮੇਲ ਕਿਉਂ ਪਾਈ ਹੈ ਮੇਰੇ ਵਿਰੁੱਧ?
ਤੇਰੀਆਂ ਲੱਤਾਂ ਤੋੜਾਂਗੇ। ਇਹਨੇ ਮੇਰੇ ਸਾਹਮਣੇ ਮੁੰਡੇ ਵੀ ਬੁਲਾਏ ਨੇ ਜਨਾਬੇ ਤੋਂ ਤੇ ਉਰੋਂ ਭਵਾਨੀਗੜ੍ਹ ਤੋਂ ਹੀ ਕੁੱਟਣ ਖਾਤਰ। ਕਹਿੰਦਾ ਜਦੋਂ ਬਾਹਰ ਨਿਕਲਿਆ ਤੂੰ ਅੱਜ ਜਿੰਦਾ ਤੈਨੂੰ ਘਰੇ ਨਹੀਂ ਜਾਣ ਦਿੰਦਾ ਸੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੈਂ?
ਹੁਣ ਕੀ ਮੰਗ ਕਰਦੇ ਹੋ?
ਮੰਗ ਸਰ ਮੈਨੂੰ ਇਨਸਾਫ ਮਿਲਣਾ ਚਾਹੀਦਾ। ਕੈਮਰਾ ਤੁਹਾਡੇ ਸਾਹਮਣੇ ਮੈਨੂੰ ਫੜ ਕੇ ਬਾਹਰ ਬਾਹਰ ਖਿੱਚ ਰਿਹਾ ਮੈਨੂੰ ਜੀ, ਕੁੱਟ ਰਿਹਾ ਜੀ ਇਹ।
ਉਧਰ ਦੂਜੇ ਪਾਸੇ ਲੱਗੇ ਇਹਨਾਂ ਇਲਜ਼ਾਮਾਂ ਬਾਰੇ ਸੇਲਜ਼ ਮੈਨੇਜਰ ਅਮਰੀਕ ਸਿੰਘ ਦਾ ਕੀ ਬਿਆਨ ਸਾਹਮਣੇ ਆਇਆ ਹੈ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਨੇ ਆ।
ਐਕਚੁਅਲ 'ਚ ਭਾਜੀ ਉਹ ਹੈਗਾ ਰਜੈਨ ਤੇ, ਕੱਲ ਤਿੰਨ ਵਜੇ ਦਾ ਉਰੋਂ ਚਲਿਆ ਗਿਆ ਉਹ, ਮੁੜ ਕੇ ਕੱਲ ਹੀ ਉਸਨੇ ਰਜੈਨ ਪਾਇਆ, ਮੁੜ ਕੇ ਉਹ ਬ੍ਰਾਂਚ ਆਇਆ ਨਹੀਂ, ਨਾ ਮੇਰਾ ਫੋਨ ਪਿਕ ਕੀਤਾ। ਤੇ ਸਵੇਰੇ ਉਹਨੂੰ ਮੈਂ ਕਿਹਾ ਵੀ ਦੇਖੋ, ਰਜੈਨ ਪਾਉਂਦਾ ਬੰਦਾ ਤਾਂ ਤਿੰਨ ਮਹੀਨਿਆਂ ਦਾ ਘੱਟੋ ਘੱਟ ਨੋਟਿਸ ਪੀਰੀਅਡ ਸਰਵ ਕਰਨਾ ਪੈਂਦਾ। ਜਾਂ ਤਾਂ ਉਹਨੂੰ ਕਿਹਾ ਵੀ ਮੈਡੀਕਲ ਦੇ ਦੇ ਆਪਣਾ, ਵੀ ਮੈਂ ਨਹੀਂ ਕਰਨੀ। ਮੈਨੂੰ ਉਹਨੇ ਸਵੇਰ ਕਾਲ ਕੀਤੀ ਤੇ ਮੈਨੂੰ ਕਹਿੰਦਾ ਵੀ ਮੈਂ ਨਹੀਂ ਜੌਬ ਕਰਨੀ, ਮੈਂ ਆਪਣਾ ਰਜੈਨ ਪਾਤਾ, ਜੋ ਮੈਂ ਮ- ਕਹਿੰਦਾ ਆਪਣਾ ਮੈਂ ਨਹੀਂ ਕੋਈ ਕੰਮ ਕਰਨਾ ਹੈਗਾ। ਉਹ ਠੀਕ ਹੈ ਵੀ ਨਹੀਂ ਕਰਨਾ ਹੈਗਾ, ਸਾਡੀ ਬਹਿਸ।
ਤੁਸੀਂ ਉਹਦੇ ਉਹਦੇ ਸੀਨੀਅਰ ਹੋ ਤੁਸੀਂ?
ਹਾਂਜੀ, ਮੈਂ ਮੈਨੂੰ ਰਿਪੋਰਟਿੰਗ ਹੈ, ਮੈਂ ਉਹਦਾ ਰਿਪੋਰਟਿੰਗ ਮੈਨੇਜਰ ਹਾਂ।
ਅੱਛਾ, ਓਕੇ।
ਸਵੇਰੇ ਮੈਂ ਬ੍ਰਾਂਚ ਆਇਆ, ਬਹਿਸ ਤੋਂ ਬਾਅਦ ਮੈਂ ਉਹਨੂੰ ਕਿਹਾ ਵੀ ਉਰੇ ਅੰਦਰ ਕੁੜੀਆਂ ਬੈਠੀਆਂ ਨੇ, ਮੈਂ ਉਹਨੂੰ ਬਾਂਹ ਤੋਂ ਫੜਿਆ, ਮੈਂ ਚਲਾ ਯਾਰ ਬਾਹਰ ਗੱਲ ਕਰਦੇ ਹਾਂ। ਉਹਨੇ ਆਹ ਦੇਖੋ ਤੁਹਾਡੇ ਸਾਹਮਣੇ ਆ ਦਾਗ ਤੇ ਆ ਮੇਰੀ ਰੁਮਾਲ ਦੇਖ ਸਕਦੇ ਹੋ ਬਲੱਡ ਨਾਲ ਲਿਬੜੀ ਵੀ ਆ। ਉਹਨੇ ਪਹਿਲੇ ਚ ਮੇਰੇ ਮੂੰਹ ਤੇ ਥੱਪੜ ਮਾਰਿਆ।
ਅੱਛਾ, ਇਹ ਵੀ ਸੀਸੀਟੀਵੀ 'ਚ ਹੋਊਗਾ।
ਹਾਂਜੀ ਭਾਜੀ, ਅਪਰੂਵਲ ਪਈ ਹੈ ਸਾਡੇ ਲਵੇ। ਰਾਤ ਸਾਡੀ ਤੀ ਲੇਟ ਸਿਟਿੰਗ, ਲਾਸਟ ਡੇਟਾਂ ਕਰਕੇ, ਕਲੋਜ਼ਿੰਗ ਕਰਕੇ, ਕਿਉਂਕਿ ਮਾਰਚ ਜੇ ਐਫ ਐਮ ਚੱਲ ਰਿਹਾ ਤੇ ਸਾਡੇ ਲਵੇ ਅਪਰੂਵਲ ਹੈਗੀ ਤੀ। ਇਹਨੇ ਮੈਨੂੰ ਕਿਹਾ, ਕਹਿੰਦਾ ਜੇ ਤੁਹਾਡੇ ਕੋਲ ਲੇਟ ਬਿਠਾਉਣ ਦੀ ਸੀਟਿੰਗ ਹੈ ਤਾਂ ਮੈਨੂੰ ਅਪਰੂਵਲ ਦੇ ਦਿਓ। ਜੋ ਮੈਨੂੰ ਉੱਪਰੋਂ ਅਪਰੂਵਲ ਆਈ ਹੋਈ ਸੀ, ਮੈਂ ਇਹਨੂੰ ਮੇਲ ਤੇ ਫਾਰਵਰਡ ਕਰ ਚੁੱਕਿਆ।
ਠੀਕ ਹੈ। ਤਾਂ ਰਾਤ ਨੂੰ ਗਾਲੀ ਗਲੋਚ ਵੀ ਕਹਿ ਕੇ ਤੁਹਾਨੂੰ ਗਾਲੀ ਗਲੋਚ?
ਕੋਈ ਗਾਲੀ ਗਲੋਚ ਨਹੀਂ, ਇਹਨੇ ਫੋਨ ਹੀ ਨਹੀਂ ਚੱਕਿਆ ਜੀ।
ਉਹ ਕਹਿੰਦੇ ਮੈਂ ਰਿਜ਼ਾਈਨ ਪਾਇਆ ਹੋਇਆ ਸੀ।
ਵੀ ਮੈਨੂੰ ਮਾਰਨ ਦੇ ਵੀ ਧਮਕੀਆਂ ਦਿੱਤੀਆਂ।
ਭਾਜੀ, ਰਜੈਨ ਰਜੈਨ ਪਵਾਇਆ ਤਾਂ ਤਿੰਨ ਮਹੀਨੇ ਨੋਟਿਸ ਪੀਰੀਅਡ ਤੋਂ ਸਰਵ ਕਰਨਾ ਪੜੇਗਾ ਨਾ।
ਨਹੀਂ, ਬੰਦੇ ਵੀ ਬੁਲਾਏ ਗਏ।
ਮੈਂ ਭਾਜੀ ਕਾਹਦੇ ਖਾਤਰ ਮਾਰਨਾ? ਮੈਂ ਤਾਂ ਆਪ ਤੁਹਾਡੇ ਸਾਹਮਣੇ ਖੂਨ ਕੱਢਿਆ ਪਿਆ ਉਹਨੇ, ਮੈਂ ਕੀ ਮਾਰ ਲਾਂਗਾ ਉਹਨੂੰ?
ਤਾਂ ਤੁਸੀਂ ਇਹਦੀ ਜਾਂਚ।
ਜੌਬ ਮੈਂ ਵੀ ਕਰ ਰਿਹਾ ਨਾ।
ਇਸ ਮਾਮਲੇ 'ਚ ਪੁਲਿਸ ਦਾ ਅਜੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਸਾਹਮਣੇ ਆਈਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਵੱਲੋਂ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ ਤੇ ਜਾਂਚ ਤੋਂ ਬਾਅਦ ਕੀ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।